ਮੇਰਾ ਨਾਮ ਗੁਰਜੀਤ ਸਿੰਘ, ਮੈਂ ਤੇਜ ਨਗਰ ਚੌਂਕ 'ਚ ਰਹਿਣਾ। ਐਸੇ ਡਬਲ ਮਰਡਰ ਹੋਇਆ ਸੀ ਤੇ ਕੁੜਮ ਨੇ ਕੁੜਮ ਨੂੰ ਗੋਲੀ ਮਾਰੀ ਸੀ। ਉਸ ਚੱਕਰ 'ਚ ਅੱਜ ਦੇ ਦਿਨ ਉਸੇ ਟਾਈਮ ਤੇ ਆਪਾਂ ਸਾਰੇ ਮੁਹੱਲੇ ਵਾਲੇ ਅਫਸੋਸ ਕਰਨੇ ਆ ਕਿ ਅੱਜ ਦੇ ਦਿਨ ਸਾਡੇ ਭਰਾ ਦਾ ਕਤਲ ਹੋਇਆ ਸੀ। ਤੇ ਏਦਾਂ ਗੱਲਬਾਤ ਕਰਨੇ ਤੇ ਉਹਨਾਂ ਦਾ ਅਹ, ਵਿੱਲੀ ਮੁੰਡਾ ਜਿਹੜਾ ਵਿੱਲੀ, ਉਹ ਲੰਘਿਆ ਤੇ ਨਾਲ ਉਹਦਾ ਦੋਸਤ ਲੰਘਿਆ ਤੇ ਮੈਂ- ਮੈਨੂੰ ਵੇਖ ਕੇ ਹੱਸ ਕੇ ਲੰਘੇ। ਤੇ ਅੱਗੇ ਜਾ ਕੇ ਮੈਂ ਫਿਰ ਉਹਨਾਂ ਨੂੰ ਦਬਕਾ ਮਾਰਿਆ ਤੇ ਅੱਗੋਂ ਉਹਨੇ ਵੀ ਦਬਕਾ ਮਾਰਿਆ ਤੇ ਅੱਗੋਂ ਮੈਨੂੰ ਆਂਦਾ ਕਿ ਕੋਈ ਗੱਲ ਨਹੀਂ, ਤੈਨੂੰ ਵੇਖ ਲਾਂਗੇ। ਉਸ ਤੋਂ ਬਾਅਦ ਮੈਨੂੰ ਉਹਦੇ ਫੋਨ ਤੋਂ ਕਾਲ ਆਈ ਤੇ ਮੈਨੂੰ ਉਹਨੇ ਗਾਲਾਂ ਕੱਢੀਆਂ, ਕਹਿੰਦਾ ਤੈਨੂੰ ਠੋਕਾਂਗੇ, ਤੈਨੂੰ ਠੋਕ ਕੇ ਦਿਖਾਵਾਂਗੇ, ਕਹਿੰਦਾ ਦੋ ਠੋਕੇ ਤੇ ਤੈਨੂੰ ਤੀਜਾ ਵੀ ਠੋਕ ਕੇ ਦਿਖਾਵਾਂਗੇ। ਫਿਰ ਉਸ ਤੋਂ ਬਾਅਦ ਉਹਨੇ ਫੋਨ ਕੱਟ ਕਰਤਾ ਤੇ ਉਸ ਤੋਂ ਬਾਅਦ ਉਹਦਾ ਦੋਸਤ ਜਿਹੜਾ ਵਾ ਉਹ ਇਕੱਲਾ ਆਇਆ, ਸੌ ਬੰਦੇ ਦੇ ਵਿੱਚ ਮੈਨੂੰ ਧਮਕੀ ਲਾ ਕੇ ਗਿਆ। ਪਤਾ ਨਹੀਂ ਕਿਹੜਾ ਹਥਿਆਰ ਉਹਦੇ ਕੋਲ ਹੈ ਉਸ ਟਾਈਮ ਹੀ, ਤੇ ਸੌ ਬੰਦੇ ਵਿੱਚ ਮੈਨੂੰ ਧਮਕੀ ਲਾ ਗਿਆ, ਕਹਿੰਦਾ ਤੈਨੂੰ ਤੂੰ ਜਾਣਦਾ ਨਹੀਂ ਮੈਨੂੰ, ਕਹਿੰਦਾ ਮੈਂ ਤੁਹਾਡਾ ਪਿਓ ਵਾਂ, ਕਹਿੰਦਾ ਤੁਸੀਂ ਬੱਚੇ ਜੋ, ਕਹਿੰਦਾ ਤੈਨੂੰ ਠੋਕ ਕੇ ਦਿਖਾਵਾਂਗੇ। ਮੈਂ ਕਿਹਾ ਦੋ ਮਾਰੇ ਨਾ ਮੈਨੂੰ ਵੀ ਮਾਰ ਦਿਓ ਯਾਰ, ਮੈਂ ਕਿਹਾ ਮਾਰ ਜਾਂ ਮਾਰ ਦੂੰਗਾ ਜਾਂ ਮਾਰ ਦੂੰਗਾ। ਕਹਿੰਦੇ ਕੋਈ ਗੱਲ ਨਹੀਂ, ਫਿਰ ਤਿਆਰ ਰਹਿ।
ਇਹਦੇ ਬਾਰੇ ਪੁਲਿਸ ਨੂੰ ਦੱਸਿਆ ਗਿਆ ਜੀ?
ਹਾਂਜੀ।
ਕਿੰਨੀ ਲੇਟ ਪੁਲਿਸ ਪਹੁੰਚੀ ਜੀ?
ਪੁਲਿਸ ਅਜੇ ਤੱਕ ਨਹੀਂ ਭਾਈ, ਉਹ ਇੱਕੋ ਪੁਲਿਸ ਵਾਲਾ ਆਇਆ ਹੁਣ, ਐਸਐਚਓ ਸਾਹਿਬ ਆਏ, ਤਿੰਨ ਘੰਟੇ ਹੋ ਗਏ ਜੋ।
ਕਹਿੰਦਾ ਉਹ ਕਹਿੰਦਾ ਅਸੀਂ ਲੰਘਣਾ ਇੱਥੋਂ ਨਹੀਂ ਲੰਘੇ, ਵਾਵਾ ਇਹਨਾਂ ਨੂੰ ਗਲੀ ਦੇ ਵਿੱਚ ਲੰਘਣਾ।
ਮੰਗ ਕਰਦੇ ਆ ਭਾਜੀ, ਸਾਡੀ ਜਾਨ ਨੂੰ ਖਤਰਾ ਵਾ। ਕੱਲ ਨੂੰ ਆਪਾਂ ਕੋਰਟ ਵੀ ਜਾਣਾ ਵਾ, ਕਿਤੇ ਵੀ ਜਾਣਾ ਵਾ। ਕੱਲ ਨੂੰ ਕਿ- ਅੱਜ ਸਾਡੇ ਘਰ ਆਣ ਕੇ ਧਮਕੀ ਲਾ ਗਿਆ ਵਾ, ਕੱਲ ਨੂੰ ਰਸਤੇ 'ਚ ਕੀ ਪਤਾ ਕਿਹੜੇ ਵੇਲੇ ਨੂੰ ਗੋਲੀ ਮਾਰ ਦੇਣੀ ਇਹਨਾਂ ਨੇ।
ਸਾਡੇ ਛੋਟੇ ਛੋਟੇ ਬੱਚੇ ਆ,
ਅੱਗੇ ਸ਼ਰੇਆਮ ਗੋਲੀਆਂ ਮਾਰੀਆਂ ਵਾ, ਹੁਣ ਵੀ ਮਾਰ ਸਕਦੇ ਆ।
ਸਾਡੇ ਸਾਡੇ ਛੋਟੇ ਬੱਚੇ ਆ।
ਸਾਡਾ ਕੋਈ ਹੈਗਾ ਨਹੀਂ, ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋਏ ਨਾ ਵਾ ਇੱਥੇ।
ਕੀ ਹੈ ਸਰ, ਇਹ ਧਮਕੀ ਲਗਾਈ ਗਈ ਦੁਬਾਰਾ?
ਇਹਨਾਂ ਦਾ ਜੀ ਇੱਥੇ ਨਾ ਆਪਣੇ ਗਲੀ ਦੇ ਵਿੱਚ ਬਹਿਸਬਾਜ਼ੀ ਹੋਈ ਆ।
ਬੇਟਾ ਕਰੋ।
ਬਾਕੀ ਇਹਦੇ ਵਿੱਚ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਜੋ ਵੀ ਇਹਦਾ ਕਾਰਵਾਈ ਕੀਤੀ ਜਾਊਗੀ।
ਸਰ, ਅੱਜ ਦੇ ਦਿਨ ਹੀ ਡਬਲ ਮਰਡਰ ਹੋਇਆ ਸੀ ਫਿਰ ਅੱਜ ਹੀ ਦੁਬਾਰਾ ਪਾਰਟੀ ਵੱਲੋਂ ਧਮਕੀ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਇਸ ਸੰਬੰਧੀ ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਤੇ ਸਰ, ਉਹ ਮੁੰਡੇ ਦਾ ਨਾਮ ਕੀ ਹੈ ਕਿ ਤੁਸੀਂ ਹੁਣ ਵੀਡੀਓ ਤੁਹਾਨੂੰ ਦਿੱਤੀ ਗਈ ਹੈ ਕਿ ਇਹਨਾਂ ਵੱਲੋਂ?
ਇੱਕ ਮਨਜੋਤ ਹੈ, ਦੱਸਦੇ, ਇੱਕ ਜਸਕਰਨ ਹੈ ਜੀ।
ਇਹ ਹੁਣ ਕਾਰਵਾਈ ਕੀ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਕਾਰਵਾਈ ਜੋ ਐਸ ਪਰ ਲਾ ਕੀਤੀ ਜਾਏਗੀ।